ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਹਰਿਆਣਾ ਦੇ ਵਿੱਚ ਹੋਈ ਆਪ ਪਰਿਵਰਤਨ ਦੀ ਰੈਲੀ। ਸੀਐਮ Bhagwant Mann ਨੇ ਰੈਲੀ ਨੂੰ ਸੰਬੋਧਨ ਕਰਦੇ ਹੋਏ ਕੇਂਦਰ ਸਰਕਾਰ ਤੇ ਜੰਮ ਕੇ ਸਾਧੇ ਨਿਸ਼ਾਨੇ। ਹਰਿਆਣਾ ਦੇ ਸੀਐਮ ਨੇ ਕਿਸਾਨਾਂ ਨੂੰ ਦਿੱਤਾ ਤੋਹਫ਼ਾ, ਕਿਹਾ ਘੱਟੋ ਘੱਟ ਸਮਰਥਨ ਮੁੱਲ ਉੱਤੇ ਖਰੀਦਣਗੇ ਸਾਰੀਆਂ ਫਸਲਾਂ। ਕੇਂਦਰੀ ਗ੍ਰਹਿ ਮੰਤਰੀ ਨੇ ਚੰਡੀਗੜ੍ਹ ਜਲ ਸਪਲਾਈ ਪ੍ਰੋਜੈਕਟ ਦਾ ਕੀਤਾ ਉਦਘਾਟਨ। ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਵੀ ਰਹੇ ਮੌਜੂਦ। ਪੰਜਾਬ ਦੇ ਵਿੱਚ ਮੰਡਰਾਉਣਾ ਸ਼ੁਰੂ ਹੋਇਆ ਹੜ੍ਹਾਂ ਦਾ ਖਤਰਾ, ਘੱਗਰ ਦਾ ਵਧਿਆ ਪਾਣੀ ਦਾ ਪੱਧਰ, ਡੀਸੀ ਦੇ ਵੱਲੋਂ ਲਿਆ ਗਿਆ ਜਾਇਜ਼ਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹਰਿਆਣਾ ਦੇ ਵਿੱਚ ਇਸ ਸਾਲ ਹੋਣ ਜਾ ਰਹੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੱਬਾਂ ਭਾਰ ਨਜ਼ਰ ਆ ਰਹੀ ਹੈ। ਅੱਜ ਹਰਿਆਣਾ ਦੇ ਪਿਓਵਾ ਦੇ ਵਿੱਚ ਆਪ ਪਾਰਟੀ ਦੇ ਵੱਲੋਂ ਪਰਿਵਰਤਨ ਰੈਲੀ ਕੀਤੀ ਗਈ, ਜਿੱਥੇ ਇਸ ਰੈਲੀ ਦੇ ਵਿੱਚ ਹਰਿਆਣਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਮੌਜੂਦ ਰਹੀ। ਉੱਥੇ ਇਸ ਰੈਲੀ ਦੇ ਵਿੱਚ ਮੌਜੂਦ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੇਂਦਰ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਹਰਿਆਣਾ ਦੇ ਪਿਓਵਾ ਅਨਾਜ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪਰਿਵਰਤਨ ਰੈਲੀ ਕੀਤੀ ਗਈ। ਇਸ ਰੈਲੀ ਦੇ ਵਿੱਚ ਮੁੱਖ ਮੰਤਰੀ Bhagwant Mann ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ। ਸੀਐਮ ਮਾਨ ਨੇ ਕਿਹਾ ਕਿ ਇੱਕ ਝੂਠਾ ਪਰਚਾ ਕਰਕੇ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਪਰ ਉਹ ਕੇਜਰੀਵਾਲ ਨੂੰ ਜ਼ਿਆਦਾ ਦੇਰ ਜੇਲ੍ਹ ਅੰਦਰ ਨਹੀਂ ਰੱਖ ਸਕਦੇ। ਇਸੇ ਤਰ੍ਹਾਂ ਸੀਐਮ ਮਾਨ ਨੇ ਦਿੱਲੀ ਦੀ ਆਪ ਸਰਕਾਰ 'ਚ ਸਾਬਕਾ ਮੰਤਰੀ ਸਤੇਂਦਰ ਜੈਨ ਅਤੇ ਮਨੀਸ਼ ਸਿਸੋਦੀਆ ਦੀ ਚਰਚਾ ਕਰਦੇ ਹੋਏ ਕੇਂਦਰ ਦੀ ਭਾਜਪਾ ਸਰਕਾਰ ਨੂੰ ਆੜੇ ਹੱਥੀਂ ਲਿਆ।
कि बिजली, पानी, मोहल्ला क्लिनिक, स्वास्थ्य, रोजगार के लिए अरविंद केजरीवाल को, आपके अपने लाल को चुनिए। उसकी सोच पार्टी के साथ है। ठीक है कि झूठे पर्चे में अंदर कर रखा, कितनी देर रखेंगे, कितनी देर रखोगे अंदर? सत्येंद्र जैन ने अस्पताल बनाए अंदर, मनीष सिसोदिया ने स्कूल बना दिया अंदर, केजरीवाल देश बनाना चाहता है अंदर। लेकिन मैं उनको कहना चाहता हूं, बीजेपी वालों को, आज भी आए होंगे दो चार यहां बैठे होंगे, आए होंगे दो चार तो आते ही हैं, उनको आना पड़ता है ना, उनके आका भेजते हैं कि जाके देखना यार Bhagwant Mann ने क्या बोला था, बोल देना उनको कि हम वो पत्ते नहीं जो शाख से गिरकर, हम वो पत्ते नहीं जो शाख से टूट कर गिर जाएंगे। आंधियों को बोल दो अपनी औकात में रहें। ਅਸੀਂ ਉਹ ਨਹੀਂ ਹੈਗੇ, ਅਸੀਂ ਹੋਰ ਮਿੱਟੀ ਦੇ ਬਣੇ ਹੋਏ ਹਾਂ। ਸਾਨੂੰ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਹੈ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਵਾਰਿਸ ਹਾਂ, ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਿਸ ਹਾਂ, ਅਸੀਂ ਸ਼ਹੀਦ ਊਧਮ ਸਿੰਘ ਦੇ ਵਾਰਿਸ ਹਾਂ, ਅਸੀਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੇ ਵਾਰਿਸ ਹਾਂ ਅਸੀਂ, ਗੁਰੂ ਤੇਗ ਬਹਾਦਰ ਜੀ ਦੇ ਵਾਰਿਸ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਅਸੀਂ ਉਹਨਾਂ ਦੇ ਵਾਰਿਸ ਹਾਂ। ਸਾਡੇ ਨਾਲ ਨਹੀਂ ਤੁਸੀਂ ਪੰਗਾ ਲੈ ਸਕਦੇ।
ਦੱਸ ਦਈਏ ਕਿ ਹਰਿਆਣਾ ਦੇ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਸਾਰੀਆਂ ਨੱਬੇ ਸੀਟਾਂ ਉੱਤੇ ਚੋਣ ਲੜਨ ਜਾ ਰਹੀ ਹੈ। ਇਸ ਦੇ ਲਈ ਪਾਰਟੀ ਬਾਰਾਂ ਅਗਸਤ ਤੱਕ ਸੂਬੇ ਭਰ ਦੇ ਵਿੱਚ ਪੰਤਾਲੀ ਰੈਲੀਆਂ ਕਰੇਗੀ, ਜਿਹਦੇ ਵਿੱਚ ਜੇਲ੍ਹ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ, ਰਾਜ ਸਭਾ ਮੈਂਬਰ ਸੰਜੇ ਸਿੰਘ ਅਤੇ ਸੀਐਮ Bhagwant Mann ਸ਼ਾਮਲ ਹੋਣਗੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਅੱਜ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ। ਦੱਸ ਦਈਏ ਕਿ ਕੁਰੂਕਸ਼ੇਤਰ ਵਿਖੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਸੀਐਮ ਸੈਣੀ ਨੇ ਆਪਣੇ ਕਾਰਜਕਾਲ ਦੌਰਾਨ ਕੀਤੀ ਪ੍ਰਾਪਤੀਆਂ ਨੂੰ ਗਿਣਵਾਇਆ ਤੇ ਕਿਸਾਨਾਂ ਦਾ ਇੱਕ ਸੌ ਤੇਤੀ ਕਰੋੜ ਪਚਵੰਜਾ ਲੱਖ ਰੁਪਏ ਦਾ ਕਰਜ਼ਾ ਮੁਆਫ ਕਰਨ ਦਾ ਵੀ ਐਲਾਨ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਸੂਬੇ ਭਰ ਦੀਆਂ ਸਾਰੀਆਂ ਫਸਲਾਂ ਦੀ ਘੱਟੋ-ਘੱਟ ਸਮਰਥਨ ਮੁੱਲ ਉੱਤੇ ਖਰੀਦ ਕਰੇਗੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਸਾਨਾਂ ਦਾ ਇੱਕ ਸੌ ਤੇਤੀ ਕਰੋੜ ਪਚਵੰਜਾ ਲੱਖ ਰੁਪਏ ਦਾ ਕਰਜ਼ਾ ਮੁਆਫ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸਾਨ ਪੁਰਾਣੇ ਬੰਦ ਪਏ ਟਿਊਬਵੈੱਲਾਂ ਨੂੰ ਮੁੜ ਚਾਲੂ ਕਰਵਾ ਸਕਣਗੇ, ਉਹਨਾਂ ਨੂੰ ਇਸ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ। ਉਹਨਾਂ ਕਿਹਾ ਕਿ ਹੁਣ ਸਰਕਾਰ ਸੂਬੇ ਭਰ ਦੀਆਂ ਸਾਰੀਆਂ ਫਸਲਾਂ ਦੀ ਘੱਟੋ-ਘੱਟ ਸਮਰਥਨ ਮੁੱਲ ਉੱਤੇ ਖਰੀਦ ਕਰੇਗੀ। ਇਸ ਤੋਂ ਪਹਿਲਾਂ ਚੌਦਾਂ ਫਸਲਾਂ ਦੀ ਖਰੀਦ ਕੀਤੀ ਗਈ ਸੀ, ਪਰ ਹੁਣ ਬਚਦੀ ਨੌ ਫਸਲਾਂ ਵੀ ਐਮਐਸਪੀ ਰੇਟਾਂ ਦੇ ਖਰੀਦ ਮੁਤਾਬਕ ਖਰੀਦੀ ਜਾਵੇਗੀ।
मैं बताना चाहता हूं कि कुछ कारणों से दो हज़ार तेईस से पहले फसलों को प्राकृतिक आपदा से नुकसान के मुआवजे की कुछ गांव की राशि अभी तक लंबित थी। मुझे ये खुशी है कि आज इस पवित्र भूमि से आज हिसार, रोहतक, नूह, फतेहाबाद और सिरसा जिले के किसानों की लंबित एक सौ सैंतीस करोड़ रुपए की मुआवजा राशि अगले एक सप्ताह के अंदर उनके खाते के अंदर चली जाएगी। मुझे ये भी बताते हुए बड़ी खुशी हो रही है कि पिछले दस वर्षों में हमारी सरकार ने किसानों की चौदह अन्य फसलें भी एमएसपी पर खरीदने का काम किया था और आज नौ फसलें और बकाया हैं। हरियाणा प्रदेश की जितनी भी फसलें हैं सारी की सारी एमएसपी पर खरीदने का काम ये हमारी सरकार करेगी। आज मैं इसकी घोषणा करता हूं।
ਉੱਥੇ ਦੂਜੇ ਪਾਸੇ ਜਦੋਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੇ ਨਾਲ ਇਸ ਮੁੱਦੇ ਨੂੰ ਲੈ ਕੇ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸੀਐਮ ਸੈਣੀ ਦੇ ਵੱਲੋਂ ਹਰਿਆਣਾ ਦੇ ਵਿੱਚ ਅੱਗੇ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਇਹ ਰਾਜਨੀਤਿਕ ਬਿਆਨ ਦਿੱਤਾ ਗਿਆ ਹੈ ਤੇ ਅਸੀਂ ਐਮਐਸਪੀ ਉੱਤੇ ਪੱਕੀ ਗਰੰਟੀ ਮੰਗੀ ਹੈ।
ਸੋ ਸਿਰਸਾ ਸਾਹਿਬ, ਜਿੱਦਾਂ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਭਾਜਪਾ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਉੱਥੇ ਹੀ ਜਿੱਦਾਂ ਕਿ ਭਾਜਪਾ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਨੇ ਤੇ ਅੱਜ ਜਿੱਥੇ ਰੈਲੀਆਂ ਹੋਣ ਜਾ ਰੈਲੀਆਂ ਦਾ ਦੌਰ ਲਗਾਤਾਰ ਜਾਰੀ ਹੈ, ਉੱਥੇ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ ਨੇ ਐਲਾਨ ਕਰ ਦਿੱਤਾ ਕਿਸਾਨਾਂ ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਦਾ ਕਰੋੜਾਂ ਦਾ ਕਰਜ਼ਾ ਮਾਫ ਕਰਾਂਗੇ ਤੇ ਜਿਹੜੇ ਟਿਊਬਵੈੱਲ ਬੰਦ ਪਏ ਨੇ ਉਹ ਮੁੜ ਤੋਂ ਚਾਲੂ ਕਰਾਂਗੇ ਤੇ ਜਿਹੜੀ ਬਾਕੀ ਫਸਲਾਂ ਰਹਿ ਗਈਆਂ ਨੌ ਫਸਲਾਂ, ਉਹਨਾਂ ਦੇ ਉੱਤੇ ਵੀ ਅਸੀਂ ਐਮਐਸਪੀ ਦੇਵਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੀ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਚੈਨਲ ਤੇ ਲੈ ਕੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਬੇਨਤੀ ਹੈ ਕਿ ਇਹ ਜਿਹੜਾ ਬਿਆਨ ਹੈ, ਇਹ ਇਹ ਰਾਜਨੀਤਿਕ ਮਤਲਬ ਰਾਜਨੀਤਿਕ ਬਿਆਨ ਹੈ।
ਜੀ।
ਇਲੈਕਸ਼ਨ ਆ ਗਈਆਂ ਹਰਿਆਣੇ 'ਚ, ਲੋਕਾਂ ਨੂੰ ਭਰਮਾਉਣ ਵਾਸਤੇ। ਪਰ ਮੈਂ ਇਹ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਲੋਕ ਜਿਹੜੇ ਨੇ ਉਹ ਬੜੇ ਸੁਚੇਤ ਹੋ ਗਏ ਆ। ਹੁਣ ਇਹਨਾਂ ਦੇ ਇਸ ਤਰ੍ਹਾਂ ਦੇ ਬਿਆਨਾਂ ਬੂਨਾਂ ਤੇ ਕੋਈ ਵੀ ਅਸਰ ਜਿਹੜਾ ਉਹ ਨਹੀਂ ਕਰਦਾ।
ਜੀ।
ਇਹ ਜਿਹੜਾ ਬਿਆਨ ਹੈ, ਜੇ ਉਹਨੇ ਜੇ ਇਹਨਾਂ ਨੇ ਕਹਿਤਾ ਕਿ ਅਸੀਂ ਜਿਹੜਾ ਉਹ ਕਰਜ਼ਾ ਮਾਫ ਕਰਾਂਗੇ, ਅਸੀਂ ਐਮਐਸਪੀ ਜਿਹੜਾ ਚੌਦਾਂ ਫਸਲਾਂ ਤੇ ਦੇ ਰਹੇ ਹਾਂ, ਨੌ ਤੇ ਦੇਵਾਂਗੇ, ਇਹ ਪ੍ਰਧਾਨ ਮੰਤਰੀ ਤੋਂ ਐਲਾਨ ਕਰਾ ਦੇਣਗੇ।
ਜੀ। ਹੂੰ।
ਇਹਦੇ ਕੋਲੇ ਕੀ ਪਾਵਰ ਨੇ? ਕੀ ਹਰਿਆਣੇ ਦੇ ਸੀਐਮ ਕੋਲੇ ਇਹ ਪਾਵਰ ਹੈਗੀ ਆ ਕਿ ਉਹ ਜਿਹੜੀ ਆ ਐਮਐਸਪੀ ਜਿਹੜੀ ਆ ਜਿਹੜੀਆਂ ਚੌਦਾਂ ਫਸਲਾਂ ਤੇ ਕਿਹੜੀ ਐਮਐਸਪੀ ਦੇ ਰਹੇ ਨੇ? ਅਸੀਂ ਗਰੰਟੀ ਕਾਨੂੰਨ ਮੰਨ ਰਹੇ ਹਾਂ, ਗਰੰਟੀ ਅਸੀਂ ਗਰੰਟੀ ਮੰਨ ਰਹੇ ਹਾਂ ਭਈ ਕਾਨੂੰਨੀ ਤੌਰ ਤੇ ਗਰੰਟੀ ਹੋਣੀ ਚਾਹੀਦੀ, ਮਤਲਬ ਕਿ ਜਿਹੜਾ ਉਹ ਦਿੱਤੀ ਜਾਵੇ ਕਿ ਜਿਹੜੀ ਐਮਐਸਪੀ ਨਿਰਧਾਰਤ ਸਰਕਾਰ ਕਰਦੀ ਹੈ, ਅਸੀਂ ਨਹੀਂ ਕਰਦੇ।
ਜੀ। ਜੀ।
ਉਹ ਜਿਹੜੀ ਐਮਐਸਪੀ ਜਿਹੜੀ ਨਿਰਧਾਰਤ ਕਰਦੇ ਨੇ, ਉਹ ਸਾਨੂੰ ਪੂਰਨ ਤੌਰ ਤੇ ਪੂਰੀ ਐਮਐਸਪੀ ਦਿੱਤੀ ਜਾਵੇ। ਤੇ ਫਿਰ ਇਹਦੇ ਕੋਲੇ ਕੀ ਅਧਿਕਾਰ ਆ? ਜਿਹੜੇ ਟਿਊਬਵੈੱਲ ਬੰਦ ਪਏ ਨੇ, ਇਹ ਕਹਿੰਦਾ ਕਿ ਅਸੀਂ ਉਹ ਕਨੈਕਸ਼ਨ ਦੇ ਦਿਆਂਗੇ, ਹੁਣ ਤੱਕ ਕਿਉਂ ਨਹੀਂ ਦਿੱਤੇ? ਅੱਜ ਚੇਤਾ ਆ। ਉਹ ਸਿਆਣਿਆਂ ਦੀ ਕਹਾਵਤ, ਆਮ ਪੇਂਡੂ ਕਹਾਵਤ ਇੱਕ, ਬੂਹੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ।
ਜੀ, ਕੰਨ।
ਅੱਜ ਇਹਨਾਂ ਨੇ ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਗਈਆਂ ਤੇ ਅੱਜ ਐਲਾਨ ਕਰ ਦਿੱਤਾ ਹਰਿਆਣੇ ਦੇ ਸੀਐਮ ਨੇ ਕਿ ਅਸੀਂ ਐਮਐਸਪੀ ਚੌਦਾਂ ਫਸਲਾਂ ਤੇ ਦੇ ਰਹੇ ਹਾਂ। ਉਹ ਕਿਹੜੀਆਂ ਕਿਹੜੀਆਂ ਤੇ ਦੇ ਰਹੇ ਜੇ, ਕਿੰਨੀ ਦੇ ਰਹੇ ਜੇ? ਤੇ ਨੌਵਾਂ ਤੇ ਬਾਕੀਆਂ ਦੇ ਕਿਹੜੀਆਂ ਤੇ ਨੌਵਾਂ ਤੇ ਦਵੋਗੇ? ਗਰੰਟੀ ਵੀ ਦਵੋਗੇ ਤੇ ਫਿਰ ਨਾਲੇ ਤੇਰੇ ਕੋਲੇ ਕੀ ਪਾਵਰ ਆ?
ਜੀ।
ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਦਿਸ ਪਿਆ ਕਿ ਹਰਿਆਣੇ ਦੇ ਵਿੱਚ ਹਰਿਆਣੇ ਦੇ ਲੋਕ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ।
ਜੀ।
ਬੀਜੇਪੀ ਦਾ ਸੁਪਨਾ ਸਾਫ਼ ਹੈ ਉੱਥੋਂ। ਇਹਨਾਂ ਨੇ ਇਸ ਕਰਕੇ ਲੋਕਾਂ ਨੂੰ ਭਰਮਾਉਣ ਵਾਸਤੇ ਇੱਕ ਰਾਜਨੀਤਿਕ ਸਟੰਟਬਾਜ਼ੀ ਬਿਆਨ ਆ, ਪਰ ਲੋਕ ਹੁਣ ਇਹਨਾਂ ਬਿਆਨਾਂ ਦੇ ਉੱਤੇ ਇੱਕ ਪਰਸੈਂਟ ਵੀ ਯਕੀਨ ਨਹੀਂ ਕਰਦੇ। ਇਹਨਾਂ ਲੋਕਾਂ ਦਾ ਨਾ ਕੋਈ ਦੀਨ, ਨਾ ਧਰਮ, ਨਾ ਈਮਾਨ, ਨਾ ਇਹਨਾਂ ਦੀ ਕੋਈ ਜ਼ਬਾਨ। ਇਹਨਾਂ ਲੋਕਾਂ ਤੇ ਕੌਣ ਵਿਸ਼ਵਾਸ ਕਰ ਰਹੂਗਾ? ਫਿਰ ਨਾਲੇ ਹਰਿਆਣੇ ਦੇ ਸੀਐਮ ਤੇ ਕੌਣ ਵਿਸ਼ਵਾਸ ਕਰੇਗਾ? ਕੇਂਦਰ ਸਰਕਾਰ ਜੇ ਇਹਨਾਂ ਦੇ ਵਿੱਚ ਕੇਂਦਰ 'ਚ ਸਰਕਾਰ ਇਹਨਾਂ ਦੀ ਆ, ਇਹ ਕੇਂਦਰ ਸਰਕਾਰ ਤੋਂ ਐਲਾਨ ਕਰਾਉਣ ਕਰਾਵੇ, ਕ੍ਰਿਸ਼ੀ ਮੰਤਰੀ, ਪ੍ਰਧਾਨ ਮੰਤਰੀ ਐਲਾਨ ਕਰੇ।
ਜੀ, ਸ਼ੁਕਰੀਆ ਜੀ।
ਮੁੱਖ ਮੰਤਰੀ ਨੇ ਕੁਰੂਕਸ਼ੇਤਰ ਦੀ ਰੈਲੀ ਦੇ ਵਿੱਚ ਸ਼ੰਖ ਵਜਾ ਕੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਤੇ ਨਾਲ ਹੀ ਦਾਅਵਾ ਕੀਤਾ ਕਿ ਹਰਿਆਣਾ ਦੇ ਵਿੱਚ ਤੀਜੀ ਵਾਰ ਡਬਲ ਇੰਜਨ ਵਾਲੀ ਸਰਕਾਰ ਬਣੇਗੀ। ਇਸ ਤੋਂ ਪਹਿਲਾਂ ਸੀਐਮ ਸੈਣੀ ਨੇ ਹਰਿਆਣਾ ਦੇ ਕਿਸਾਨਾਂ ਦੇ ਲਈ ਕਰਜ਼ਾ ਮੁਆਫੀ ਅਤੇ ਸਾਰੀਆਂ ਫਸਲਾਂ ਉੱਤੇ ਐਮਐਸਪੀ ਦੇਣ ਵਰਗੇ ਕਈ ਵੱਡੇ ਐਲਾਨ ਕੀਤੇ ਸਨ। ਕੇਂਦਰੀ ਗ੍ਰਹਿ ਮੰਤਰੀ Amit Shah ਅੱਜ ਚੰਡੀਗੜ੍ਹ ਦੌਰੇ ਉੱਤੇ ਸਨ ਅਤੇ ਉਹਨਾਂ ਦੇ ਵੱਲੋਂ ਅੱਜ ਮਣੀ ਮਾਜਰਾ ਦੇ ਵਿੱਚ ਚੌਵੀ ਘੰਟੇ ਜਲ ਸਪਲਾਈ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਵੀ ਮੌਜੂਦ ਰਹੇ। Amit Shah ਨੇ ਦੱਸਿਆ ਕਿ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਵਿੱਚ ਲਗਭਗ ਪਚੱਤਰ ਕਰੋੜ ਦੀ ਲਾਗਤ ਲੱਗੀ ਹੈ।
ਕੇਂਦਰੀ ਗ੍ਰਹਿ ਮੰਤਰੀ Amit Shah ਦੇ ਵੱਲੋਂ ਅੱਜ ਮਣੀ ਮਾਜਰਾ ਦੇ ਵਿੱਚ ਚੌਵੀ ਘੰਟੇ ਜਲ ਸਪਲਾਈ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਗ੍ਰਹਿ ਮੰਤਰੀ Amit Shah ਨੇ ਕਿਹਾ ਕਿ ਚੰਡੀਗੜ੍ਹ ਦੇ ਲੋਕਾਂ ਨੂੰ ਹੁਣ ਮਿਨਰਲ ਵਾਟਰ ਖਰੀਦਣ ਦੀ ਲੋੜ ਨਹੀਂ ਪਵੇਗੀ। ਇੱਥੋਂ ਦੇ ਲੋਕਾਂ ਨੂੰ ਹੁਣ ਚੌਵੀ ਘੰਟੇ ਪਾਣੀ ਮਿਲੇਗਾ। ਪਹਿਲਾਂ ਔਰਤਾਂ ਨੂੰ ਪਾਣੀ ਭਰਨ ਦੇ ਲਈ ਅਲਾਰਮ ਲਾਉਣਾ ਪੈਂਦਾ ਸੀ, ਪਰ ਹੁਣ ਇਸ ਦੀ ਲੋੜ ਨਹੀਂ ਹੋਵੇਗੀ ਤੇ ਨਾਲ ਹੀ ਪਾਣੀ ਦੀ ਸਪਲਾਈ ਦੇ ਲਈ ਟੈਂਕਰ ਮੰਗਵਾਉਣ ਦੀ ਵੀ ਕੋਈ ਲੋੜ ਨਹੀਂ ਪਵੇਗੀ। ਇਸ ਤੋਂ ਅੱਗੇ Amit Shah ਨੇ ਕਿਹਾ ਕਿ ਇਹ ਇੱਕ ਲੱਖ ਦੀ ਆਬਾਦੀ ਦੇ ਲਈ ਮਹੱਤਵਪੂਰਨ ਪ੍ਰੋਜੈਕਟ ਹੈ।
इस सभी को ध्यान में रखते हुए इस क्षेत्र के लिए आज जो योजना का उद्घाटन हुआ है, चौबीस घंटा पानी आप सभी को उपलब्ध होगा। मोबाइल में आज से बहनों को अलार्म लगाने की जरूरत नहीं पड़ेगी। जब भी आपको काम हो नल चालू कर दीजिएगा, पानी उपलब्ध होगा, कोई टैंकर नहीं होगा। पहला मरहला हो या चौथा मरहला, जरूरी प्रेशर के साथ मनी माजरा के पूरे क्षेत्र में एक लाख लोगों को पानी मिलने की आज से शुरुआत हो रही है। लगभग पचहत्तर करोड़ इसके पीछे खर्च हुआ है। एक लाख से ज्यादा आबादी को इसका फायदा मिलेगा और आठ सौ पचपन एकड़ में फैली हुई ये बस्ती आबादी बाईस किलोमीटर नई पाइपलाइन से अब चौबीस घंटा पानी की उपलब्धता होगी। जब पानी चौबीस घंटा देना होता है तो स्वाभाविक है अंडरग्राउंड रिजर्वायर बनाए पड़ते हैं। यहां पर दो विशाल रिजर्वायर्स बनाकर चौबीस घंटे की उपलब्धता सुनिश्चित कर दी है। और स्मार्ट मीटर लगाने से लीकेज का खर्च भी अब आप पर नहीं आएगा। घर में भी लीकेज है तो तुरंत आइडेंटिफाई हो जाएगा और वीडीएफ पंप्स लगा वीएफडी पंप्स लगाकर भी इसको प्रेशर ढंग से आए, इस सारी व्यवस्थाओं को किया है।
ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੇਅਰ ਕੁਲਦੀਪ ਕੁਮਾਰ ਅਤੇ ਕਾਂਗਰਸ ਦੇ ਸੰਸਦ ਮੈਂਬਰ ਮਨੀਸ਼ ਤਿਵਾਰੀ ਨੂੰ ਵੀ ਪ੍ਰੋਗਰਾਮ ਦੇ ਲਈ ਸੱਦਾ ਦਿੱਤਾ ਗਿਆ ਸੀ, ਪਰ ਉਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਏ। ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਰਹੇ ਮੀਂਹ ਦਾ ਅਸਰ ਹੁਣ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਦਰਅਸਲ ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਲੱਗ ਪਿਆ ਹੈ ਅਤੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਘੱਗਰ ਨਦੀ ਦੇ ਵਿੱਚ ਛੇ ਪੁਆਇੰਟ ਪੰਜ ਫੁੱਟ ਪਾਣੀ ਦਾ ਪੱਧਰ ਵਧਿਆ ਹੈ, ਕਿਉਂਕਿ ਪਿਛਲੇ ਸਾਲ ਵੀ ਘੱਗਰ ਨਦੀ ਟੁੱਟਣ ਦੇ ਕਾਰਨ ਵੱਡੀ ਤਬਾਹੀ ਹੋਈ ਸੀ ਅਤੇ ਹਜ਼ਾਰਾਂ ਏਕੜ ਫਸਲ ਵੀ ਬਰਬਾਦ ਹੋਈ ਸੀ।
ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਲਗਾਤਾਰ ਬਣਿਆ ਹੋਇਆ ਹੈ ਤੇ ਪਿਛਲੇ ਸਾਲ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਸੀ ਤੇ ਇਸ ਵਾਰ ਮੁੜ ਅਜਿਹੇ ਹਾਲਾਤ ਨਾ ਬਣਨ, ਉਸ ਦੇ ਲਈ ਪ੍ਰਸ਼ਾਸਨ ਨੇ ਪੂਰੇ ਬੰਦੋਬਸਤ ਕਰਨੇ ਸ਼ੁਰੂ ਕਰ ਦਿੱਤੇ ਨੇ। ਦਰਅਸਲ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ, ਜਿਸ ਕਾਰਨ ਲੋਕਾਂ ਨੇ ਆਰਜੀ ਬੰਨ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਇੰਨਾ ਹੀ ਨਹੀਂ, ਪ੍ਰਸ਼ਾਸਨ ਦੇ ਵੱਲੋਂ ਗੋਤਾਖੋਰਾਂ ਨੂੰ ਅਤੇ ਜੇਸੀਬੀ ਮਸ਼ੀਨਾਂ ਨੂੰ ਪੂਰੀ ਤਰ੍ਹਾਂ ਤਿਆਰ ਰਹਿਣ ਦੇ ਹੁਕਮ ਦੇ ਦਿੱਤੇ ਨੇ। ਹਿਮਾਚਲ ਦੇ ਵਿੱਚ ਪੈ ਰਹੇ ਭਾਰੀ ਮੀਂਹ ਦਾ ਅਸਰ ਹੁਣ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲਣਾ ਸ਼ੁਰੂ ਹੋ ਚੁੱਕਿਆ ਹੈ। ਦੱਸ ਦਈਏ ਕਿ ਸੰਗਰੂਰ ਦੇ ਖਨੌਰੀ ਦੇ ਵਿੱਚ ਕੱਲ੍ਹ ਸੱਤ ਸੌ ਛੱਬੀ ਫੁੱਟ ਤੇ ਅੱਜ ਸਵੇਰੇ ਤਿੰਨ ਸੌ ਬੱਤੀ ਫੁੱਟ ਪਾਣੀ ਹੋ ਗਿਆ। ਇਸ ਮੌਕੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸੰਗਰੂਰ ਨੇ ਮੌਕੇ ਤੇ ਪਹੁੰਚ ਕੇ ਘੱਗਰ ਦਾ ਜਾਇਜ਼ਾ ਲਿਆ ਅਤੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਘੱਗਰ ਦੇ ਬੰਨਾਂ ਦੀ ਮਜ਼ਬੂਤੀ ਦੇ ਲਈ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ ਅਤੇ ਬੈਗਾਂ ਦੇ ਵਿੱਚ ਮਿੱਟੀ ਭਰ ਕੇ ਕਿਨਾਰਿਆਂ ਉੱਤੇ ਰੱਖ ਦਿੱਤੇ ਨੇ ਅਤੇ ਡੀਸੀ ਨੇ ਕਿਹਾ ਹੈ ਕਿ ਇਸ ਕੁਦਰਤੀ ਆਫਤ ਦੇ ਨਾਲ ਨਜਿੱਠਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ।
ਅਸੀਂ ਜਿਹੜਾ ਹੈਗਾ ਸਾਨੂੰ ਇਨਫੋਰਮ ਵੀ ਕਰਨਾ ਚਾਹੁੰਦੇ ਹਾਂ ਕਿ ਲਗਭਗ ਸਾਢੇ ਚਾਰ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱਗਰ ਬੰਨ ਹੈ, ਇਹਨੂੰ ਚੌੜਾ ਕੀਤਾ ਗਿਆ ਹੈ। ਸੋਲਾਂ ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ। ਅੱਜ ਅਸੀਂ, ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ, ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਘਦੀਆਂ ਸੀਗੀਆਂ। ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ, ਟਰਾਲੀ, ਜੇਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੰਘਦੀਆਂ ਹੈਗੀਆਂ। ਲੋਕਾਂ ਨੂੰ ਵੀ ਪੁੱਛਿਆ ਗਿਆ ਕਿ ਕੁਆਲਿਟੀ ਆਫ ਵਰਕ ਕਿਸ ਤਰ੍ਹਾਂ ਦੀ ਹੋਈ ਹੈ, ਕਿਸ ਤਰ੍ਹਾਂ ਦਾ ਕੰਮ ਹੋਇਆ ਹੈ। ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ, ਲੋਕਾਂ ਤੋਂ ਹੀ ਪੁੱਛ ਕੇ ਕੰਮ ਹੋਣਾ ਚਾਹੀਦਾ ਹੈ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾਹੀ ਨਹੀਂ ਵਰਤੀ ਜਾਣੀ ਚਾਹੀਦੀ ਹੈ, ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਹਾਂ। ਇਹ ਮੇਰੀ ਜਿਹੜੀ ਹੈਗੀ ਇੱਥੇ ਪੰਜਵੀਂ ਵਿਜ਼ਿਟ ਹੈ। ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ, ਇਰੀਗੇਸ਼ਨ ਡਿਪਾਰਟਮੈਂਟ ਹੈਗੇ, ਸਾਰੀ ਟੀਮ ਇੱਥੇ ਆਈਆਂ ਹੈਗੀਆਂ। ਐਕਸੀਅਨ ਮੰਡੀ ਬੋਰਡ, ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਪੀਡਬਲਯੂਡੀ ਨਾਲ ਵੀ ਜਿਹੜੀ ਹੈਗੀ ਉਹਨਾਂ ਨੂੰ ਵੀ ਅੱਜ ਨਾਲ ਲੈ ਕੇ ਆਏ ਹਾਂ ਅਸੀਂ, ਜਿਸ ਕਰਕੇ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਤੇ ਉਹ ਵੀ ਅਸੀਂ ਅੱਜ ਲਿੱਤਾ ਹੈਗਾ। ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਜਿਹੜਾ ਹੈਗਾ, ਡਰੇਨਾਂ ਦੀ ਸਫਾਈ ਦਾ ਕੰਮ, ਘੱਗਰ ਦੀ ਸਫਾਈ ਦਾ ਕੰਮ, ਅਸੀਂ ਨਰੇਗਾ ਤੇ ਮਹਿਕਮੇ ਦੇ ਜਿਹੜੇ ਹੈਗੇ ਫੰਡ ਕਨਵਰਜ ਕਰਾ ਕੇ ਲਗਭਗ ਤਿੰਨ ਕਰੋੜ ਦਾ, ਸਾਢੇ ਤਿੰਨ ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ। ਸਾਰੇ ਕੰਮ ਸਾਡੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਹਾਂ। ਜੇਕਰ ਕੋਈ ਵਿਪਦਾ ਆਉਂਦੀ ਹੈ, ਸਾਨੂੰ ਲੱਗਦਾ ਨਹੀਂ ਹੈ ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ।
ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਤਾਂ ਉੱਥੇ ਦੂਜੇ ਪਾਸੇ ਪ੍ਰਸ਼ਾਸਨ ਕੁਦਰਤੀ ਆਫਤ ਦੇ ਨਾਲ ਨਜਿੱਠਣ ਨੂੰ ਪੂਰੀ ਤਰ੍ਹਾਂ ਤਿਆਰ ਵੀ ਦਿਖ ਰਿਹਾ ਹੈ। ਪਰ ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਇਹ ਦਾਅਵੇ ਕਿੰਨੇ ਕੁ ਸੱਚ ਸਾਬਿਤ ਹੁੰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਬੀਤੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਉੱਤੇ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਜਿਸ ਉੱਤੇ ਬੋਲਦੇ ਹੋਏ ਕਿਸਾਨ ਆਗੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਬੀਜੇਪੀ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਅਤੇ ਕਿਹਾ ਕਿ ਕਿਸਾਨਾਂ ਉੱਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਬੀਜੇਪੀ ਸਰਕਾਰ ਅੱਜ ਕੁਰੂਕਸ਼ੇਤਰ ਦੇ ਵਿੱਚ ਸਨਮਾਨਿਤ ਕਰ ਰਹੀ ਹੈ। ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਕਿਸਾਨਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਕਿਸਾਨ ਦਿੱਲੀ ਵੱਲ ਕੂਚ ਨਾ ਕਰ ਪਾਣ, ਇਹਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਸ਼ੰਭੂ ਬਾਰਡਰ ਉੱਤੇ ਉੱਚੀਆਂ ਉੱਚੀਆਂ ਦੀਵਾਰਾਂ ਵੀ ਕੀਤੀਆਂ ਹੋਈਆਂ ਨੇ, ਜਿਨ੍ਹਾਂ ਉੱਤੇ ਬੋਲਦੇ ਹੋਏ ਕਿਸਾਨ ਆਗੂ ਦਾ ਕਹਿਣਾ ਹੈ ਕਿ ਪਿਛਲੇ ਛੇ ਮਹੀਨਿਆਂ ਤੋਂ ਉਹਨਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਲਈ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਅਤੇ ਪੁਲਿਸ ਵਾਲਿਆਂ ਦੇ ਵੱਲੋਂ ਕਿਸਾਨਾਂ ਤੇ ਬਹੁਤ ਹੀ ਤਸ਼ੱਦਦ ਕੀਤਾ ਗਿਆ ਹੈ, ਜਿਸ ਕਾਰਨ ਕਈ ਕਿਸਾਨਾਂ ਦੀਆਂ ਜਾਨਾਂ ਤੱਕ ਵੀ ਚਲੀਆਂ ਗਈਆਂ ਨੇ ਅਤੇ ਹੁਣ ਬੀਜੇਪੀ ਸਰਕਾਰ ਉਹੀ ਪੁਲਿਸ ਵਾਲਿਆਂ ਨੂੰ ਅੱਜ ਕੁਰੂਕਸ਼ੇਤਰ ਦੇ ਵਿੱਚ ਸਨਮਾਨਿਤ ਕਰ ਰਹੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਨਾਦਰ ਸ਼ਾਹ ਦੀ ਔਲਾਦਾਂ ਵਾਲਾ ਕੰਮ ਕਰਨਾ ਸਰਕਾਰਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਅਸਲ ਅਫਸਰਸ਼ਾਹੀ ਦਾ ਸਨਮਾਨ ਉਹ ਹੁੰਦਾ ਹੈ ਜਦੋਂ ਲੋਕ ਤੁਰੇ ਜਾਂਦਿਆਂ ਨੂੰ ਸਲੂਟ ਮਾਰਨ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਬੀਜੇਪੀ ਉੱਤੇ ਨਿਸ਼ਾਨੇ ਵਿੰਨ੍ਹਦੇ ਹੋਏ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਲੋਕ ਇੰਨੀ ਵੱਡੀ ਲਾਮਬੰਦੀ ਕਰਨਗੇ ਕਿ ਇਸ ਵਾਰ ਤਾਂ ਹਰਿਆਣਾ ਵਿੱਚ ਪੰਜ ਸੀਟਾਂ ਮਿਲ ਵੀ ਗਈਆਂ ਨੇ ਸਰਕਾਰ ਨੂੰ, ਪਰ ਅਗਲੀਆਂ ਚੋਣਾਂ ਦੇ ਵਿੱਚ ਲੋਕ ਖਾਤੇ ਵੀ ਨਹੀਂ ਖੋਲਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸ਼ੰਭੂ ਪੁਲ ਦੇ ਉੱਤੇ ਸਾਹਮਣੇ ਕੰਧਾਂ ਤੁਸੀਂ ਛੇ ਮਹੀਨਿਆਂ ਤੋਂ ਵੇਖ ਰਹੇ ਜੇ ਕੀਤੀਆਂ। ਇਹ ਕੰਧਾਂ ਕਰਕੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਬੀਜੇਪੀ ਸਰਕਾਰ ਅੱਜ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਸਨਮਾਨਿਤ ਕਰ ਰਹੀ ਆ, ਪਰ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਆ ਉਹਨਾਂ ਦਾ ਵਿਰੋਧ ਕਰ ਰਹੇ ਆ। ਉਹਦੇ ਵਿੱਚ ਸਾਡੇ ਸ਼ਹੀਦ ਭਗਤ ਸਿੰਘ ਜਥੇਬੰਦੀ ਦੇ ਚਾਰ ਆਗੂ, ਜਿਹਦੇ ਵਿੱਚੋਂ ਦਿਲਬਾਗ ਸਿੰਘ, ਜੈ ਭਗਵਾਨ ਤੇ ਦੋ ਦੋ ਹੋਰ ਆਗੂ, ਉਹਨਾਂ ਨੂੰ ਸੀਆਈਏ ਸਟਾਫ ਵੱਲੋਂ ਚੁੱਕਿਆ ਗਿਆ। ਅਸੀਂ ਕਹਿੰਦੇ ਵੀ ਨਾਦਰ ਸ਼ਾਹ ਦੀਆਂ ਔਲਾਦਾਂ ਵਾਲਾ ਕੰਮ ਇਹ ਕਰਨਾ ਸਰਕਾਰਾਂ ਛੱਡਣ, ਕਿਉਂਕਿ ਅਸਲੀ ਤੌਰ ਤੇ ਅਫਸਰਸ਼ਾਹੀ ਦਾ ਸਨਮਾਨ ਉਹ ਹੁੰਦਾ ਵਾ ਜਦੋਂ ਲੋਕ ਤੁਰੇ ਜਾਂਦਿਆਂ ਨੂੰ ਸਲੂਟ ਮਾਰਨ। ਜਿਵੇਂ ਸਾਡੇ ਦੇਸ਼ ਦੇ ਫੌਜੀਆਂ ਨੂੰ ਜਦੋਂ ਗੱਡੀਆਂ ਲੈ ਕੇ ਤੁਰਦੇ ਆ ਤੇ ਨਿਆਣੇ ਟਾਟਾ ਟਾਟਾ ਬਾਏ ਬਾਏ ਕਰਦੇ ਆ ਨਾ, ਜਿਸ ਦਿਨ ਸਾਡੇ ਦੇਸ਼ ਦੀ ਸਾਰੀਆਂ ਸਟੇਟਾਂ ਦੀ ਪੁਲਿਸ ਨੂੰ ਟਾਟਾ ਟਾਟਾ ਬਾਏ ਬਾਏ ਹੋਣ ਲੱਗ ਪਈ, ਉਸ ਦਿਨ ਸਮਝਣ ਵੀ ਪੁਲਿਸ ਦਾ ਵਾਕਿਆ ਹੀ ਸਨਮਾਨ ਹੋ ਰਿਹਾ ਵਾ। ਅੱਜ ਉਹਨਾਂ ਦੇ ਸਨਮਾਨ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਜੇ ਵਿਰੋਧ ਦੇ ਵਿੱਚ ਕਾਲੇ ਝੰਡੇ ਬੀਜੇਪੀ ਨੂੰ ਵਿਖਾਏ ਜਾ ਰਹੇ ਆ ਵੀ ਸਾਡੇ ਬਜ਼ੁਰਗਾਂ ਤੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਹੂਰੋ ਹੂਰੀ ਹੋ ਕੇ ਸੀਆਈਏ ਸਟਾਫ ਦੇ ਸੁੱਟਿਆ ਗਿਆ ਵਾ। ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਏਡੀ ਵੱਡੀ ਲਾਮਬੰਦੀ ਕਰਨਗੇ। ਐਰਕੀ ਵਾਰ ਤਾਂ ਦੋ ਸੌ ਚਾਲੀ ਮਿਲ ਗਈਆਂ ਵਾ, ਐਰਕੀ ਦੀ ਵਾਰ ਤੇ ਪੰਜ ਜਿਹੜੀਆਂ ਹਰਿਆਣੇ ਚੋਂ ਮਿਲ ਗਈਆਂ ਵਾ, ਪਰ ਅਗਲੀਆਂ ਚੋਣਾਂ ਦੇ ਵਿੱਚ ਖਾਤੇ ਵੀ ਨਹੀਂ ਖੁੱਲਣ ਦੇਣਗੇ ਲੋਕ, ਕਿਉਂਕਿ ਭਾਰਤ ਦੇ ਲੋਕ ਵਾ। ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਜੇ, ਪਰ ਲੋਕ ਲੋਕਤੰਤਰ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ। ਸੋ ਭਾਰਤ ਦੇ ਲੋਕੋ ਜਾਗ ਜੋ, ਕਿਉਂਕਿ ਸੁੱਤਿਆਂ ਪਿਆਂ ਤੋਂ ਕੁਝ ਨਹੀਂ ਹੋਣ ਵਾਲਾ। ਜੇ ਤੁਸੀਂ ਜਾਗੇ ਤੇ ਫਿਰ ਸਾਰਾ ਕੁਝ ਬਚਾ ਕੇ ਕਾਰਪੋਰੇਟਰ ਰੂਪੀ ਦੈਂਤ ਨੂੰ ਇੱਥੋਂ ਭਜਾ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਜਿੱਥੇ ਸਰਕਾਰ ਦੇ ਵੱਲੋਂ ਪੁਲਿਸ ਅਫਸਰਾਂ ਦਾ ਅੱਜ ਸਨਮਾਨ ਕੀਤਾ ਗਿਆ, ਤਾਂ ਉੱਥੇ ਹੀ ਦੱਸਣਾ ਇਹ ਵੀ ਬਣਦਾ ਹੈ ਕਿ ਇਸ ਸਨਮਾਨ ਦਾ ਵਿਰੋਧ ਕਰਨ ਦੇ ਲਈ ਕਈ ਵੱਡੇ ਕਿਸਾਨ ਆਗੂਆਂ ਦੇ ਵੱਲੋਂ ਸਰਕਾਰ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਪੁਲਿਸ ਮੁਲਾਜ਼ਮਾਂ ਦੇ ਸਨਮਾਨ ਦਾ ਵਿਰੋਧ ਵੀ ਕੀਤਾ ਗਿਆ। ਸੀਵਰੇਜ ਪਾਣੀ ਅਤੇ ਕੂੜਾ ਚੁੱਕਣ ਦੀ ਸਮੱਸਿਆ ਨੂੰ ਦੇਖਦੇ ਹੋਏ ਅੰਮ੍ਰਿਤਸਰ ਸ਼ਹਿਰ ਦੇ mission clean Amritsar green Amritsar ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਆਪਣੀ ਟੀਮ ਸਣੇ ਅੱਜ ਹਾਊਸਿੰਗ ਬੋਰਡ ਕਲੋਨੀ ਇਲਾਕੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਸਥਾਨਕ ਨਿਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ। ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੱਲੋਂ ਸ਼ਹਿਰ ਦੇ ਵਿਕਾਸ ਅਤੇ ਲੋਕਾਂ ਦੀ ਸਿਹਤ ਸੰਭਾਲ ਦੇ ਲਈ clean Amritsar green Amritsar mission ਚਲਾਇਆ ਗਿਆ। ਇਸ ਦੌਰਾਨ ਕੁੰਵਰ ਵਿਜੇ ਪ੍ਰਤਾਪ ਲੋਕਾਂ ਦੇ ਵਿੱਚ ਖੁਦ ਵਿਚਰਦੇ ਨੇ ਅਤੇ ਲੋਕਾਂ ਨੂੰ ਸੀਵਰੇਜ ਪਾਣੀ ਅਤੇ ਕੂੜਾ ਚੁੱਕਣ ਜਿਹੀ ਆ ਰਹੀਆਂ ਸਮੱਸਿਆਵਾਂ ਉੱਤੇ ਬੋਲਦੇ ਹੋਏ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਸੀਵਰੇਜ ਪਾਣੀ ਅਤੇ ਲਿਫਟਿੰਗ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਇੰਨਾ ਹੀ ਨਹੀਂ, ਕੁੰਵਰ ਵਿਜੇ ਪ੍ਰਤਾਪ ਨੇ ਕਿਸਾਨਾਂ ਅਤੇ ਬਰਗਾੜੀ ਬੇਅਦਬੀ ਕਾਂਡ ਉੱਤੇ ਬੋਲਦੇ ਹੋਏ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇਹਨਾਂ ਮੁੱਦਿਆਂ ਉੱਤੇ ਖੁੱਲ੍ਹ ਕੇ ਡਿਬੇਟ ਹੋਣੀ ਚਾਹੀਦੀ ਹੈ।
ਪੰਜਾਬ ਵਿਧਾਨ ਸਭਾ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੂੰ ਮਿਲ ਕੇ ਜੋ ਤਿੰਨ ਮਸਲੇ ਤੇ ਮੈਂ ਵਿਸ਼ੇਸ਼ ਬੈਠਕ ਬੁਲਾਉਣ ਦੀ ਗੱਲ ਕੀਤੀ, ਮੈਂ ਇਹ ਰਿਕੁਐਸਟ ਕੀਤੀ, ਉਹਦੇ ਵਿੱਚ ਇਹ ਵੀ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੇਖੋ ਜੋ ਗਾਰਬੇਜ ਲਿਫਟਿੰਗ ਹੈ, ਕੂੜੇ ਦੀ ਸਮੱਸਿਆ ਜਿਹੜੀ ਹੈ, ਕਿਉਂਕਿ ਸਾਰਾ ਅੰਮ੍ਰਿਤਸਰ ਕਹਿਣ ਵਾਸਤੇ ਅਸੀਂ ਹੋਲੀ ਸਿਟੀ ਬੋਲਦੇ ਹਾਂ, ਲੇਕਿਨ ਅੰਮ੍ਰਿਤਸਰ ਦੇ ਵਿੱਚ ਅੱਜ ਸੀਵਰੇਜ ਦਾ ਪਾਣੀ, ਬਾਰਿਸ਼ ਦਾ ਪਾਣੀ, ਇਹ ਸਾਰਾ ਇਕੱਠੇ ਹੋ ਗਿਆ ਔਰ ਤੁਸੀਂ ਦੇਖੋ ਕਿ ਪੀਣ ਵਾਲਾ ਪਾਣੀ ਵੀ ਗੰਦਾ ਆ ਰਿਹਾ ਹੈ ਔਰ ਸੀਵਰੇਜ ਦੇ ਪਾਣੀ ਦੇ ਨਾਲ ਮਿਕਸ ਹੋ ਕਰਕੇ ਆ ਰਿਹਾ ਹੈ। ਤੇ ਇਸ ਕਰਕੇ ਮੈਂ ਬੇਨਤੀ ਕੀਤੀ ਹੈ ਮਾਨਯੋਗ ਸਪੀਕਰ ਸਾਹਿਬ ਨੂੰ, ਵੈਸੇ ਤਿੰਨ ਮੁੱਦੇ ਨੇ, ਲੇਕਿਨ ਇੱਕ ਮੁੱਦਾ ਉਹਦੇ ਵਿੱਚ ਇਹ ਵੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਜੋ ਸੀਵਰੇਜ ਹੈ, ਜੋ ਪਾਣੀ ਦੀ ਸਮੱਸਿਆ ਹੈ, ਜੋ ਗਾਰਬੇਜ ਲਿਫਟਿੰਗ ਦੀ ਸਮੱਸਿਆ ਹੈ, ਉਸ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ ਔਰ ਉਸ ਸਮੱਸਿਆ ਦਾ ਸਮਾਧਾਨ ਕਰਕੇ ਔਰ ਵਧੀਆ ਤਰੀਕੇ ਦੇ ਨਾਲ ਇਸ ਮੁੱਦੇ ਤੇ ਡਿਬੇਟ ਹੋਵੇ ਔਰ ਅੰਮ੍ਰਿਤਸਰ ਤੋਂ ਇਲਾਵਾ ਬਾਕੀ ਸ਼ਹਿਰਾਂ ਦੇ ਵਿੱਚ ਵੀ ਜੋ ਸਮੱਸਿਆ ਚੱਲਦੀ ਆ ਰਹੀ ਹੈ, ਉਸ ਸਮੱਸਿਆ ਦਾ ਵੀ ਸਮਾਧਾਨ ਕੀਤਾ ਜਾਵੇ। ਇਸ ਤੋਂ ਇਲਾਵਾ ਦੇਖੋ, ਮੈਂ ਜੋ ਕਿਸਾਨੀ ਦੀ ਸਮੱਸਿਆ ਹੈ ਉਹਦੇ ਬਾਰੇ ਵੀ ਗੱਲ ਕੀਤੀ ਹੈ ਕਿ ਜੋ ਐਮਐਸਪੀ ਤੇ ਕਾਨੂੰਨ ਬਣਾਉਣਾ ਹੈ, ਜੋ ਬਾਕੀ ਕਾਨੂੰਨ ਹੈ ਜਾਂ ਕਿਸਾਨਾਂ ਦੀ ਖੁਦਕੁਸ਼ੀ ਦਾ ਮਸਲਾ ਹੈ, ਲੋਨ ਦਾ ਮਸਲਾ ਹੈ, ਇਹਦੇ ਉੱਤੇ ਵੀ ਡਿਬੇਟ ਹੋਣਾ ਚਾਹੀਦਾ ਹੈ। ਤੀਸਰਾ ਜੋ ਮਸਲਾ ਮੈਂ ਬਰਗਾੜੀ, ਜਿਸ ਕਰਕੇ ਮੈਂ ਆਈਪੀਐਸ ਦੀ ਨੌਕਰੀ ਛੱਡੀ ਸੀ, ਬਰਗਾੜੀ ਦੇ ਮੁੱਦੇ ਤੇ ਵੀ ਮੈਂ ਡਿਬੇਟ ਦੀ ਮੰਗ ਕੀਤੀ ਹੈ।
ਜਿੱਥੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੱਲੋਂ ਵਿਧਾਨ ਸਭਾ 'ਚ ਵੱਖ-ਵੱਖ ਮੁੱਦਿਆਂ ਉੱਤੇ ਖੁੱਲ੍ਹ ਕੇ ਡਿਬੇਟ ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਉੱਥੇ ਹੁਣ ਦੇਖਣਾ ਇਹ ਵੀ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਇਹ ਮੁੱਦੇ ਵਿਧਾਨ ਸਭਾ ਦੇ ਵਿੱਚ ਚੁੱਕੇ ਜਾਂਦੇ ਨੇ ਫਿਰ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਹਰਿਆਣਾ ਦੇ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੌਰਾਨ ਅੱਜ ਸੁਨੀਤਾ ਕੇਜਰੀਵਾਲ ਦੇ ਵੱਲੋਂ ਫਰੀਦਾਬਾਦ ਦੇ ਵਿੱਚ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਬੀਜੇਪੀ ਸਰਕਾਰ ਤੇ ਜੰਮ ਕੇ ਨਿਸ਼ਾਨੇ ਵਿੰਨੇ ਅਤੇ ਕਿਹਾ ਕਿ ਸਾਰੇ ਲੋਕਾਂ ਨੂੰ ਆਪ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਤਾ ਕੇ ਦੱਸਣਾ ਚਾਹੀਦਾ ਹੈ ਕਿ ਕੇਜਰੀਵਾਲ ਸ਼ੇਰ ਹੈ ਤੇ ਸ਼ੇਰ ਨੂੰ ਜੇਲ੍ਹ ਦੇ ਵਿੱਚ ਬੰਦ ਨਹੀਂ ਰੱਖਿਆ ਜਾ ਸਕਦਾ। ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੱਬੇ ਸੀਟਾਂ ਤੋਂ ਚੋਣਾਂ ਲੜਨ ਜਾ ਰਹੀ ਹੈ ਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਫਰੀਦਾਬਾਦ ਦੇ ਵਿੱਚ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਸੁਨੀਤਾ ਕੇਜਰੀਵਾਲ ਨੇ ਬੀਜੇਪੀ ਸਰਕਾਰ ਉੱਤੇ ਨਿਸ਼ਾਨੇ ਵਿੰਨ੍ਹਦੇ ਹੋਏ ਕਿਹਾ ਕਿ ਹਰਿਆਣਾ ਦੇ ਲੋਕ ਸਰਕਾਰ ਨੂੰ ਟੈਕਸ ਦਿੰਦੇ ਨੇ ਅਤੇ ਇਸ ਟੈਕਸ ਦੇ ਪੈਸੇ ਨਾਲ ਸਰਕਾਰਾਂ ਨੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ, ਪਰ ਹਰਿਆਣਾ ਸਰਕਾਰ ਅਜਿਹਾ ਨਹੀਂ ਕਰਦੀ। ਇਥੋਂ ਦੀ ਭਾਜਪਾ ਸਰਕਾਰ ਨੂੰ ਲੋਕਾਂ ਦੇ ਕੰਮਾਂ ਅਤੇ ਵਿਕਾਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੁਨੀਤਾ ਕੇਜਰੀਵਾਲ ਨੇ ਅੱਗੇ ਕਿਹਾ ਕਿ ਪੀਐਮ ਮੋਦੀ ਨੇ ਹਰਿਆਣਾ ਦੇ ਲਾਲ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਹੈ। ਮੋਦੀ ਜੀ ਨੇ ਹਰਿਆਣਾ ਦੇ ਲੋਕਾਂ ਨੂੰ ਚੁਣੌਤੀ ਦਿੱਤੀ ਹੈ ਕਿ ਮੈਂ ਤੁਹਾਡੇ ਪੁੱਤਰ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਹੈ, ਹੁਣ ਤੁਸੀਂ ਜੋ ਮਰਜ਼ੀ ਕਰੋ। ਇਸ ਦੇ ਨਾਲ ਹੀ ਸੁਨੀਤਾ ਕੇਜਰੀਵਾਲ ਨੇ ਸੰਬੋਧਨ ਨੂੰ ਕਿਹਾ ਕਿ ਕੀ ਤੁਸੀਂ ਲੋਕ ਇਸ ਬੇਇਨਸਾਫੀ ਨੂੰ ਬਰਦਾਸ਼ਤ ਕਰੋਗੇ? ਸੁਨੀਤਾ ਕੇਜਰੀਵਾਲ ਨੇ ਕਿਹਾ ਕਿ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਜੀ ਸ਼ੇਰ ਹਨ ਅਤੇ ਉਹ ਤੁਹਾਡੇ ਸਾਹਮਣੇ ਨਾ ਤਾਂ ਟੁੱਟਣਗੇ ਅਤੇ ਨਾ ਹੀ ਝੁਕਣਗੇ ਅਤੇ ਹੁਣ ਹਰਿਆਣਾ ਦੇ ਵਿੱਚ ਬਦਲਾਵ ਹੋਵੇਗਾ ਅਤੇ ਕੇਜਰੀਵਾਲ ਦੀਆਂ ਪੰਜ ਗਰੰਟੀਆਂ ਦਾ ਫਾਇਦਾ ਇੱਥੋਂ ਦੇ ਲੋਕਾਂ ਨੂੰ ਜ਼ਰੂਰ ਮਿਲੇਗਾ।
कहते हैं केजरीवाल चोर है। मैं कहती हूं मोदी जी, अगर केजरीवाल जी चोर हैं तो दुनिया में कोई ईमानदार नहीं है। आपके आपके बेटे को मोदी जी ने जेल में नहीं डा, नहीं डाला, हरियाणा के लाल को केजरीवाल हरियाणा के लाल को जेल में डाला है। मोदी जी ने हरियाणा को ललकारा है कि मैंने आपके बेटे को जेल में डाल दिया, अब कर लो जो करना है। मैं भी हरियाणा की बहू हुई, मैं आपसे पूछना चाहती हूं, आप सब चुपचाप ये सहते रहेंगे, देखते रहेंगे आपके बेटे को जेल में डाल दिया? आपका बेटा केजरीवाल शेर है, वो मोदी जी के सामने झुकने वाला नहीं है। मोदी जी गुजरात से हैं। दो हज़ार चौदह में जब प्रधानमंत्री बने, पूरे गुजरात ने उनका समर्थन किया, साथ दिया। गुजरात से सारी सीटें बीजेपी को दे दी।
आपके बेटे ने हरियाणा का नाम पूरे देश और दुनिया में रोशन किया है। आप अपने बेटे का साथ नहीं देंगे? आप चुपचाप बैठे रहेंगे? अभी अभी विधानसभा चुनाव आ रहे हैं, बीजेपी को एक वोट नहीं जाना चाहिए, नहीं जाएगा। आप अपने बेटे को आपको आपको अपने बेटे को भारी बहुमत से जिताना है। ये सवाल अरविंद केजरीवाल का नहीं है, ये हरियाणा की इज्जत का सवाल है। है?
ਆਮ ਆਦਮੀ ਪਾਰਟੀ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਹ ਦਾਅਵੇ ਅਤੇ ਵਾਅਦੇ ਕਿੰਨੇ ਕੁ ਸੱਚ ਸਾਬਿਤ ਹੁੰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਕੁਝ ਅਹਿਮ ਸੁਰਖੀਆਂ ਤੇ। ਹਰਿਆਣਾ ਦੇ ਵਿੱਚ ਹੋਈ ਆਪ ਪਰਿਵਰਤਨ ਦੀ ਰੈਲੀ, ਸੀਐਮ Bhagwant Mann ਨੇ ਰੈਲੀ ਨੂੰ ਸੰਬੋਧਨ ਕਰਦੇ ਹੋਏ ਕੇਂਦਰ ਸਰਕਾਰ ਤੇ ਜੰਮ ਕੇ ਸਾਧੇ ਨਿਸ਼ਾਨੇ। ਹਰਿਆਣਾ ਦੇ ਸੀਐਮ ਨੇ ਕਿਸਾਨਾਂ ਨੂੰ ਦਿੱਤਾ ਤੋਹਫ਼ਾ, ਕਿਹਾ ਘੱਟੋ ਘੱਟ ਸਮਰਥਨ ਮੁੱਲ ਉੱਤੇ ਖਰੀਦਣਗੇ ਸਾਰੀਆਂ ਫਸਲਾਂ। ਕੇਂਦਰੀ ਗ੍ਰਹਿ ਮੰਤਰੀ ਨੇ ਚੰਡੀਗੜ੍ਹ ਜਲ ਸਪਲਾਈ ਪ੍ਰੋਜੈਕਟ ਦਾ ਕੀਤਾ ਉਦਘਾਟਨ, ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਵੀ ਰਹੇ ਮੌਜੂਦ। ਪੰਜਾਬ ਦੇ ਵਿੱਚ ਮੰਡਰਾਉਣਾ ਸ਼ੁਰੂ ਹੋਇਆ ਹੜ੍ਹਾਂ ਦਾ ਖਤਰਾ, ਘੱਗਰ ਦਾ ਵਧਿਆ ਪਾਣੀ ਦਾ ਪੱਧਰ, ਡੀਸੀ ਦੇ ਵੱਲੋਂ ਲਿਆ ਗਿਆ ਜਾਇਜ਼ਾ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।